ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਬਾਲ ਵਿਕਾਸ ਦੇ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹਨਾਂ ਪ੍ਰਸ਼ਨਾਂ ਦੇ ਨਾਲ ਨਾਲ ਆਪਾਂ ਕਨਸੈਪਟ ਨੂੰ ਵੀ ਵਧੀਆ ਢੰਗ ਨਾਲ ਸਮਝਾਂਗੇ। ਜਿਹੜੇ ਸਾਥੀ PSTET 2026 ਪ੍ਰੀਖਿਆ ਦੀ ਤਿਆਰੀ ਕਰ ਰਹੇ ਆ, ਜਿਹੜੀ ਪ੍ਰੀਖਿਆ 15 ਮਾਰਚ ਨੂੰ ਕੰਡਕਟ ਕਰਵਾਈ ਜਾਣੀ ਹੈ, ਜੇਕਰ ਤੁਸੀਂ ਸਿਰਫ ਤੇ ਸਿਰਫ ਇਹਨਾਂ ਵੀਡੀਓਜ਼ ਨੂੰ ਵੀ ਦੇਖ ਲੈਂਦੇ ਹੋ ਅਤੇ ਸਮਝ ਲੈਂਦੇ ਹੋ, then ਫਿਰ ਵੀ ਤੁਹਾਡੇ ਜਿਹੜੇ ਨੰਬਰ ਨੇ ਬਾਕੀਆਂ ਦੇ ਮੁਕਾਬਲੇ ਵਧੀਆ ਆਉਣਗੇ। ਪੇਪਰ ਨੂੰ ਤੁਸੀਂ ਵਧੀਆ ਢੰਗ ਨਾਲ ਪਾਸ ਕਰ ਸਕਦੇ ਹੋ, ਜੇਕਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਨਾਲ ਸਮਝੋਗੇ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਦੀ ਕਲਾਸ ਵਿੱਚ ਆਪਾਂ ਕੁਝ 14 ਕੁ ਪ੍ਰਸ਼ਨ ਡਿਸਕਸ ਕਰਾਂਗੇ। ਪਹਿਲਾ ਪ੍ਰਸ਼ਨ ਤੁਸੀਂ ਦੇਖ ਸਕਦੇ ਹੋ, The book The Technology of Teaching is authored by. ਕਿਤਾਬ ਦਾ ਨਾਮ ਹੈਗਾ ਜੀ ਟੈਕਨੋਲੋਜੀ ਆਫ ਟੀਚਿੰਗ। ਇਸ ਕਿਤਾਬ ਨੂੰ ਲਿਖਿਆ ਕਿਹਨੇ ਆ? ਸਿੰਪਲ ਇੱਕ ਸਟੈਟਿਕ ਬੇਸਡ ਪ੍ਰਸ਼ਨ ਪੁੱਛਿਆ ਜਾ ਰਿਹਾ, ਜਿਹਦੇ ਵਿੱਚ ਇਹਦਾ ਜਿਹੜਾ ਜਵਾਬ ਹੈਗਾ ਜੀ ਉਹ ਤੁਸੀਂ ਦੇਣਾ ਆ। ਦੇਖ ਸਕਦੇ ਹੋ, BF Skinner ਨਾਮ ਹੈ, ਗ੍ਰੈਗਰ ਮੈਂਡਲ, ਇਵਾਨ ਪੈਵਲੋਵ ਜਾਂ ਫਿਰ ਐਡਵਰਡ ਥੌਰਨਡਾਈਕ। ਸਹੀ ਜਵਾਬ ਦੀ ਗੱਲ ਕਰ ਲੈਂਦੇ ਆ ਤਾਂ ਇਹਦਾ ਜਿਹੜਾ ਸਹੀ ਜਵਾਬ ਹੈਗਾ ਜੀ, ਪਹਿਲਾਂ ਤਾਂ ਤੁਸੀਂ ਲਾਈਵ ਚੈਟ ਦੇ ਵਿੱਚ ਕਮੈਂਟ ਕਰਕੇ ਸਾਰੇ ਦੱਸ ਦਿਓ ਮੇਰੇ ਜਵਾਬ ਦੱਸਣ ਤੋਂ ਪਹਿਲਾਂ ਹੀ। ਜੇਕਰ ਤੁਸੀਂ ਆਪ ਦਾ ਕੌਨਫੀਡੈਂਸ ਬੂਸਟ ਕਰਨਾ ਚਾਹੁੰਦੇ ਹੋ, ਵੇਟ ਨਾ ਕਰਿਓ ਕਿ ਮੈਂ ਤੁਹਾਨੂੰ ਪਹਿਲਾਂ ਜਵਾਬ ਦੱਸਾਂ, ਤੁਸੀਂ ਪਹਿਲਾਂ ਹੀ ਕਮੈਂਟ ਕਰ ਦਿਓ ਕਿ ਇਹਦਾ ਜਵਾਬ ਹੋਊਗਾ ਕੀ। ਗਲਤੀਆਂ ਕਰੋਗੇ ਫੇਰ ਹੀ ਤੁਹਾਡੇ ਨੰਬਰ ਵਧਣਗੇ। ਪਹਿਲੇ ਪ੍ਰਸ਼ਨ ਦਾ ਜਿਹੜਾ ਜਵਾਬ ਹੈਗਾ ਜੀ ਉਹ ਹੈਗਾ ਜੀ BF Skinner. BF Skinner ਬਾਰੇ ਤੁਸੀਂ ਇੱਥੇ ਦੇਖ ਸਕਦੇ ਹੋ, ਇਹਨਾਂ ਦੀ ਜਿਹੜੀ ਕਿਤਾਬ ਹੈਗੀ ਹੈ, ਕਿਤਾਬ ਦਾ ਕੀ ਨਾਮ ਹੈਗਾ? ਦਾ ਟੈਕਨੋਲੋਜੀ ਆਫ ਟੀਚਿੰਗ। ਇਸ ਕਿਤਾਬ ਨੂੰ 1968 ਵਿੱਚ ਪਬਲਿਸ਼ ਕੀਤਾ ਗਿਆ, ਜਿਹਦੇ ਵਿੱਚ ਆਪਰੈਂਟ ਕੰਡੀਸ਼ਨਿੰਗ ਦੀ ਗੱਲ ਕੀਤੀ ਗਈ, ਬਿਹੇਵੀਅਰਿਜ਼ਮ ਦੀ ਗੱਲ ਕੀਤੀ ਗਈ, ਰੀਇਨਫੋਰਸਮੈਂਟ ਬੇਸਡ ਟੀਚਿੰਗ ਦੀ ਗੱਲ ਕੀਤੀ ਗਈ ਹੈ ਤੇ ਇਹਦੇ ਵਿੱਚ ਆਪਾਂ programmed instruction and immediate feedback ਦੀ ਵੀ ਗੱਲ ਕਰਦੇ ਹਾਂ ਇਸ ਕਿਤਾਬ ਦੇ ਵਿੱਚ। ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਅਗਲਾ ਪ੍ਰਸ਼ਨ ਦੇਖ ਸਕਦੇ ਹੋ ਜੀ, ਮੈਸਲੋ ਦੀ ਥਿਊਰੀ ਤੋਂ ਰਿਲੇਟਡ ਪ੍ਰਸ਼ਨ ਪੁੱਛਿਆ ਜਾ ਰਿਹਾ। Needs lying at the bottom of Maslow's hierarchy are. Maslow ਦੀ ਲੋੜਾਂ ਦੀ ਲੜੀਵਾਰ ਢਾਂਚੇ ਦੇ ਸਭ ਤੋਂ ਹੇਠਲੇ ਪੱਧਰ ਦੀਆਂ ਲੋੜਾਂ ਹਨ। ਮੈਸਲੋ ਦੀ ਇੱਕ ਨੀਡਸ ਵਾਲੀ ਥਿਊਰੀ ਹੈਗੀ ਆ, ਜਿਹਦੀ ਮੈਂ ਥਿਊਰੀ ਵੀਡੀਓ ਆਪਣੇ ਇਸ ਚੈਨਲ ਤੇ ਆਲਰੇਡੀ ਅਪਲੋਡ ਕੀਤੀ ਹੋਈ ਆ। ਜੇਕਰ ਤੁਸੀਂ ਉਸ ਥਿਊਰੀ ਨੂੰ ਸਮਝਿਆ ਹੋਇਆ, then ਇਸ ਪ੍ਰਸ਼ਨ ਦਾ ਜਵਾਬ ਵੀ ਤੁਸੀਂ ਵਧੀਆ ਢੰਗ ਨਾਲ ਦੇ ਸਕਦੇ ਹੋ। ਇਹਦੇ ਵਿੱਚ ਇਹਦਾ ਜਵਾਬ ਕੀ ਹੋਊਗਾ? Safety needs, physiological needs, self actualization needs ਜਾਂ ਫਿਰ ਐਸਟੀਮ ਨੀਡਸ। ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਹੋਊਗਾ ਉਹ ਹੋਊਗਾ ਜੀ ਫਿਜ਼ੀਓਲੋਜੀਕਲ ਨੀਡਸ। ਆਪਸ਼ਨ ਨੰਬਰ B ਜਵਾਬ ਨੂੰ ਤੁਸੀਂ ਕਰਦੇ ਹੋ ਟਿਕ। ਇੱਥੇ ਮੈਂ ਇੱਕ ਟੇਬਲ ਵੀ ਬਣਾਇਆ ਹੋਇਆ। ਜੇਕਰ ਮੈਂ ਗੱਲ ਕਰਾਂ ਮੈਸਲੋ ਦੀ ਥਿਊਰੀ, ਮੈਸਲੋ ਦੀ ਥਿਊਰੀ ਕੁਝ ਇਸ ਤਰੀਕੇ ਨਾਲ ਪਿਰਾਮਿਡ ਦੀ ਫਾਰਮ ਵਿੱਚ ਦੇਖਣ ਨੂੰ ਮਿਲਦੀ ਹੈ। ਦੇਖ ਸਕਦੇ ਹੋ ਜੀ, ਪਿਰਾਮਿਡ ਦੀ ਫਾਰਮ ਦੇ ਵਿੱਚ। ਅਗਲੇ ਚੈਪਟਰ ਤੇ, ਅਗਲੇ ਪੇਜ ਤੇ ਮੈਂ ਐਕਸਪਲੇਨ ਕਰ ਦਿੰਦਾ ਆ। ਆ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਨਾ ਤੁਹਾਨੂੰ ਨੰਬਰਿੰਗ ਦਿਖ ਰਹੀ ਆ। ਇਹਦੇ ਵਿੱਚ ਜਿਹੜੀ ਤੁਹਾਨੂੰ ਨੰਬਰਿੰਗ ਦਿਖ ਰਹੀ ਹੈ, ਇਹਦੇ ਵਿੱਚ ਮੈਂ ਪਹਿਲਾਂ ਇੱਕ ਬਣਾਤਾ ਜੀ ਪਿਰਾਮਿਡ। ਪਿਰਾਮਿਡ ਦਾ ਜਿਹੜਾ ਸਭ ਤੋਂ ਥੱਲੜੇ ਵਾਲਾ ਹਿੱਸਾ ਆ ਨਾ, ਇਹਨੂੰ ਤੁਸੀਂ ਬਾਟਮ ਕਹਿੰਦੇ ਹੋ ਤੇ ਸਭ ਤੋਂ ਉੱਪਰਲਾ ਜਿਹੜਾ ਹਿੱਸਾ ਹੈਗਾ ਆ ਉਹਨੂੰ ਤੁਸੀਂ ਟੌਪ ਕਹਿੰਦੇ ਹੋ। ਤੇ ਇਹਦੇ ਵਿੱਚ ਇਸ ਥਿਊਰੀ ਵਿੱਚ ਜਦੋਂ ਤੁਸੀਂ ਸ਼ੁਰੂਆਤ ਕਰਨੀ ਆ ਪਹਿਲੇ ਤੋਂ, ਕਹਿਣ ਦਾ ਭਾਵ ਜਦੋਂ ਤੁਸੀਂ ਥੱਲਿਓਂ ਸ਼ੁਰੂਆਤ ਕਰਦੇ ਹੋ, ਉਹ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਫਿਜ਼ੀਓਲੋਜੀਕਲ ਨੀਡਸ ਤੋਂ। ਉਸ ਤੋਂ ਬਾਅਦ ਸੇਫਟੀ ਨੀਡਸ ਦੀ ਗੱਲ ਕਰਦੇ ਹਾਂ, ਫਿਰ ਲਵ ਐਂਡ ਬਿਲੋਂਗਿੰਗਸ ਦੀ ਗੱਲ ਕਰਦੇ ਹਾਂ, ਐਸਟੀਮ ਨੀਡਸ ਦੀ ਬਾਅਦ ਵਿੱਚ ਗੱਲ ਕਰਦੇ ਹਾਂ, ਐਂਡ ਸਭ ਤੋਂ ਲਾਸਟ ਤੇ, ਕਹਿਣ ਦਾ ਭਾਵ ਸਭ ਤੋਂ ਜਿਹੜੀ ਉੱਤੇ ਜਦੋਂ ਗੱਲ ਕਰਦੇ ਹਾਂ ਨਾ, ਉਹ ਸੈਲਫ ਐਕਚੁਅਲਾਈਜੇਸ਼ਨ ਨੀਡਸ ਦੀ ਗੱਲ ਕਰਦੇ ਹਾਂ। ਸੋ ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਬਣੂਗਾ, ਉਹ ਕੀ ਬਣੂਗਾ ਜੀ? ਫਿਜ਼ੀਓਲੋਜੀਕਲ ਨੀਡਸ। ਜੇਕਰ ਕੋਈ ਬੰਦਾ ਕਨਫਿਊਜ਼ ਕਰ ਜਾਵੇ ਤਾਂ ਉਹ ਲਿਖ ਸਕਦਾ ਆ ਸੈਲਫ ਐਕਚੁਅਲਾਈਜੇਸ਼ਨ ਨੀਡਸ, ਤੇ ਇਹ ਵੀ ਆਪਸ਼ਨ 'ਚ ਦਿੱਤਾ ਹੋਇਆ, ਆਪਸ਼ਨ ਸੀ ਦੇਖ ਸਕਦੇ ਹੋ। ਬਟ ਇਹਦੇ ਵਿੱਚ ਜਿਹੜਾ ਸਹੀ ਜਵਾਬ ਹੋਊਗਾ ਜੀ ਫਿਜ਼ੀਓਲੋਜੀਕਲ ਨੀਡਸ, ਕਿਉਂਕਿ ਇਹ ਜਿਹੜੀਆਂ ਨੀਡਸ ਹੁੰਦੀਆਂ ਨੇ ਸਭ ਤੋਂ ਬਾਟਮ, ਸਭ ਤੋਂ ਥੱਲੇ ਹੁੰਦੀਆਂ ਨੇ, ਐਂਡ ਸਭ ਤੋਂ ਥੱਲੇ ਕਹਿਣ ਦਾ ਭਾਵ ਵੀ ਫਿਜ਼ੀਓਲੋਜੀਕਲ ਨੀਡਸ ਤੋਂ ਹੀ ਸ਼ੁਰੂਆਤ ਹੁੰਦੀ ਹੈ, ਥੱਲਿਓਂ ਸ਼ੁਰੂਆਤ ਹੁੰਦੀ ਹੈ, ਬਾਟਮ ਤੋਂ। ਟੌਪ ਦੀ ਗੱਲ ਕਰੀਏ ਤਾਂ ਸਭ ਤੋਂ ਟੌਪ ਤੇ ਹੁੰਦੀ ਹੈ ਜੀ self actualization needs. Load, example and educational importance ਨੂੰ ਤੁਸੀਂ ਧਿਆਨ ਨਾਲ ਦੇਖ ਲਿਓ ਤੇ ਸਮਝ ਲਿਓ। ਅੱਗੇ ਦੇਖੋ, Meta linguistic awareness of language generally emerges by the age of। ਭਾਸ਼ਾ ਬਾਰੇ ਪਰਾਭਾਸ਼ਾਈ ਜਾਗਰੂਕਤਾ ਆਮ ਤੌਰ ਤੇ ਕਿਹੜੀ ਉਮਰ ਤੱਕ ਉੱਭਰਦੀ ਹੈ? 2 ਸਾਲ, 6 ਸਾਲ, 10 ਸਾਲ ਜਾਂ ਫਿਰ 14 ਸਾਲ। ਇਹ ਇੱਕ ਸਟੈਟਿਕ ਬੇਸਡ ਪ੍ਰਸ਼ਨ ਹੈ ਜੀ। ਇਹਦਾ ਪਹਿਲਾਂ ਮੈਂ ਤੁਹਾਨੂੰ ਜਵਾਬ ਦੱਸ ਦਿੰਦਾ ਆ। ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਜੀ 6 ਸਾਲ, 6 ਇਅਰਸ ਇਹਦਾ ਜਵਾਬ ਹੋਊਗਾ। ਇੱਥੇ ਤੁਸੀਂ ਦੇਖ ਸਕਦੇ ਹੋ, ਇਸ ਏਜ ਦੇ ਵਿੱਚ ਆ ਕੇ ਜਿਹੜਾ ਬੱਚਾ ਹੁੰਦਾ ਆ, ਭਾਸ਼ਾ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਆ। ਇਹਦੇ ਵਿੱਚ ਭਾਸ਼ਾ ਸੋਚਣ ਦੀ ਜਿਹੜੀ ਸਮਰੱਥਾ ਹੈਗੀ ਆ ਜੀ, ਦੇਖਣ ਨੂੰ ਮਿਲਦੀ ਆ, ਤੇ ਇਹ ਅਰਲੀ ਪ੍ਰਾਇਮਰੀ ਕਲਾਸਿਸ ਦੇ ਵਿੱਚ ਇਹ ਦੇਖਣ ਨੂੰ ਮਿਲਦੀ ਹੈ, ਜਿਹਦੇ ਵਿੱਚ ਜਿਹੜਾ ਬੱਚਾ ਹੁੰਦਾ ਆ ਰਾਈਮਸ, ਗ੍ਰਾਮਰ ਐਂਡ ਕਰੈਕਸ਼ਨ ਵਗੈਰਾ ਕਰਨੀਆਂ ਸਟਾਰਟ ਕਰ ਦਿੰਦਾ ਆ। ਆਪਸ਼ਨ ਨੰਬਰ ਇਹਦੇ ਵਿੱਚ ਤੁਹਾਡਾ ਸਹੀ ਜਵਾਬ ਬਣਿਆ ਸੀਗਾ ਜੀ ਬੀ। ਅਗਲਾ ਪ੍ਰਸ਼ਨ ਦੇਖ ਸਕਦੇ ਹੋ, ਥਿੰਕਿੰਗ ਕੀ ਹੈ ਜੀ? Thinking in its usual senses, ਆਮ ਅਰਥਾਂ ਵਿੱਚ ਸੋਚਣਾ ਕੀ ਹੈ? ਗੋਲ ਰਿਲੇਟਡ ਪ੍ਰੋਬਲਮ ਸੋਲਵਿੰਗ, ਟੀਚਾ ਸੰਬੰਧੀ ਸਮੱਸਿਆ ਹੱਲ, ਜਾਂ ਫਿਰ working through obstacle to achieve an end, ਅੰਤ ਪ੍ਰਾਪਤ ਕਰਨ ਲਈ ਰੁਕਾਵਟਾਂ ਨਾਲ ਨਿਪਟਣਾ। ਕਹਿ ਲਓ ਕਿ ਥਿੰਕਿੰਗ ਦੀ ਡੈਫੀਨੇਸ਼ਨ ਹੀ ਪੁੱਛੀ ਹੋਈ ਹੈ। ਇਹਦੇ ਵਿੱਚ ਤੁਹਾਡਾ ਸਹੀ ਜਵਾਬ ਕੀ ਹੋਊਗਾ? ਜਾਂ ਫਿਰ ਦੋਨੋਂ ਸਹੀ ਹੋਣਗੇ ਜਾਂ ਫਿਰ ਕੋਈ ਵੀ ਨਹੀਂ। ਸਹੀ ਜਵਾਬ ਦੀ ਗੱਲ ਕਰ ਲੈਂਦੇ ਹਾਂ। ਥਿੰਕਿੰਗ ਕੀ ਹੈ ਜੀ? ਟੀਚਾ ਸੰਬੰਧੀ ਸਮੱਸਿਆਵਾਂ ਦਾ ਹੱਲ। ਤੇ ਦੂਜੀ ਆਪਸ਼ਨ ਵੀ ਸਹੀ ਹੈ, working through obstacle to achieve an end, ਅੰਤ ਪ੍ਰਾਪਤ ਕਰਨ ਲਈ ਰੁਕਾਵਟਾਂ ਨਾਲ ਨਿਪਟਣਾ, ਬਿਲਕੁਲ ਠੀਕ ਹੈ ਜੀ, ਇਹੀ ਥਿੰਕਿੰਗ ਹੈਗੀ ਆ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਅਗਲਾ ਪ੍ਰਸ਼ਨ ਦੇਖ ਲਓ ਜੀ, Peer culture is more powerful in defining। ਜਿਹੜੇ ਕਿ ਆਪਣੇ ਨਾਲ ਦੇ ਜਿਹੜੇ ਹਮ ਉਮਰ ਦੇ ਜਿਹੜੇ ਸਾਥੀ ਹੁੰਦੇ ਆ, ਪੀਰ ਕਲਚਰ ਦੇ ਜਿਹੜੇ ਹੋਣਗੇ, ਉਹ ਕਿਹੜੀ ਗੱਲ ਨੂੰ ਪਰਿਭਾਸ਼ਿਤ ਕਰਨ ਵਿੱਚ ਸਭ ਤੋਂ ਵੱਧ ਪ੍ਰਭਾਵਸ਼ਾਲੀ ਹੁੰਦੀ ਹੈ ਜੀ? ਮੋਰੈਲਿਟੀ, ਕੈਰੀਅਰ ਚੋਇਸ, ਰਿਲੀਜਨ ਜਾਂ ਫਿਰ ਸਟਾਈਲ ਐਂਡ ਸੋਸ਼ਲਾਈਜ਼ਿੰਗ। ਇਹਦੇ ਵਿੱਚ ਨੈਤਿਕਤਾ, ਕਰੀਅਰ ਦੀ ਚੋਣ, ਧਰਮ ਜਾਂ ਫਿਰ ਸ਼ੈਲੀ ਅਤੇ ਸਮਾਜਿਕਤਾ। ਜਦੋਂ ਆਪਾਂ ਪੀਰ ਕਲਚਰ ਦੀ ਗੱਲ ਕਰਦੇ ਹਾਂ ਨਾ, ਤੇ ਉਹਦੇ ਵਿੱਚ ਉਹ ਕਿਹੜੀ ਚੀਜ਼ ਨੂੰ ਸਭ ਤੋਂ ਵਧੀਆ ਡਿਫਾਈਨ ਕਰ ਸਕਦੇ ਆ? ਇਹਦੇ ਵਿੱਚ ਸਹੀ ਜਵਾਬ ਹੋਊਗਾ ਜੀ style and socializing, option number D ਜਵਾਬ ਇਹਦਾ ਸਹੀ ਹੋਊਗਾ। ਜਿਵੇਂ ਡਰੈਸਿੰਗ ਹੋ ਗਿਆ, ਹੇਅਰ ਸਟਾਈਲ ਹੋ ਗਿਆ, ਜਦੋਂ ਇਹਦੀ ਗੱਲ ਆਉਂਦੀ ਹੈ ਤੇ ਆਪਾਂ ਉਸ ਚੀਜ਼ ਨੂੰ ਬਹੁਤ ਹੀ ਵਧੀਆ ਢੰਗ ਨਾਲ ਡਿਫਾਈਨ ਕਰ ਪਾਉਂਦੇ ਹਾਂ। ਬਟ ਜਦੋਂ ਗੱਲ ਮੋਰੈਲਿਟੀ ਆਉਂਦੀ ਹੈ, ਕਰੀਅਰ ਚੋਇਸ ਦੀ ਆਉਂਦੀ ਹੈ, ਰਿਲੀਜਨ ਦੀ ਆਉਂਦੀ, ਤਾਂ ਇਹ ਜਵਾਬ ਨਹੀਂ ਹੋਊਗਾ। ਆਪਸ਼ਨ ਨੰਬਰ ਡੀ ਜਵਾਬ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਅਗਲਾ ਪ੍ਰਸ਼ਨ ਦੇਖ ਲਓ ਜੀ, ਪਿਆਜੇ ਦੀ ਥਿਊਰੀ ਤੋਂ ਸੰਬੰਧਿਤ ਇੱਕ ਪ੍ਰਸ਼ਨ ਪੁੱਛਿਆ ਜਾ ਰਿਹਾ ਐਂਡ ਪਿਛਲੇ ਕੁਝ ਸਾਲਾਂ ਤੋਂ ਤੁਸੀਂ ਨੋਟ ਕਰੋਗੇ, ਪਿਆਜੇ ਦੀ ਥਿਊਰੀ ਤੋਂ ਇੱਕ ਕੁਐਸਚਨ ਤਾਂ ਦੇਖਣ ਨੂੰ ਮਿਲਦਾ ਹੀ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿਹੜੀਆਂ ਗੱਲਾਂ ਮੈਂ ਹੁਣ ਦੱਸੂੰਗਾ, ਉਹਨਾਂ ਨੂੰ ਧਿਆਨ ਨਾਲ ਸੁਣ ਲਿਓ, ਕਿਉਂਕਿ ਹੋ ਸਕਦਾ ਅਗਲੇ PSTET ਦੇ ਵਿੱਚ ਵੀ ਇੱਥੋਂ ਇੱਕ ਪ੍ਰਸ਼ਨ ਪੱਕਾ ਦੇਖਣ ਨੂੰ ਮਿਲੇ। ਪਹਿਲਾਂ ਕੁਐਸਚਨ ਨੂੰ ਸਮਝੋ। ਪਿਆਜੇ ਦੀ ਪਹਿਲੀ ਸਟੇਜ ਤੋਂ ਪ੍ਰਸ਼ਨ ਪੁੱਛਿਆ ਜਾ ਰਿਹਾ ਕਿ first stage of intellectual development is. ਪਿਆਜੇ ਅਨੁਸਾਰ ਬੌਧਿਕ ਵਿਕਾਸ ਦਾ ਪਹਿਲਾ ਪੜਾਅ ਹੈ ਪ੍ਰੀ ਆਪਰੇਸ਼ਨਲ ਸਟੇਜ। ਇਹ ਪੰਜਾਬੀ ਨੂੰ ਤੁਸੀਂ ਇਗਨੋਰ ਕਰਿਓ, ਮੈਂ ਕਹੂੰਗਾ ਕਿ ਤੁਸੀਂ ਇੰਗਲਿਸ਼ ਤੇ ਹੀ ਧਿਆਨ ਦਿਓ, ਠੀਕ ਹੈ ਜੀ। Sensory motor stage, concrete operational stage ਜਾਂ ਫਿਰ ਫਾਰਮਲ ਆਪਰੇਸ਼ਨਲ ਸਟੇਜ। ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਬਣੂਗਾ ਜੀ, ਉਹ ਕੀ ਬਣੂਗਾ? ਇਹਦੇ ਵਿੱਚ ਸਿੱਧਾ ਨਾਮ ਹੀ ਪੁੱਛ ਲਿਆ ਕਿ ਸਟੇਜ ਦਾ ਨਾਮ ਕੀ ਹੈ। ਸਭ ਤੋਂ ਸੌਖਾ ਪ੍ਰਸ਼ਨ। ਇਹਦਾ ਜਵਾਬ ਬਣਿਆ ਜੀ ਸੈਂਸਰੀ ਮੋਟਰ ਸਟੇਜ। ਕੀ ਬਣੂਗਾ ਜੀ? Sensory motor stage. ਬਾਕੀ ਦੀਆਂ ਜਿਹੜੀਆਂ ਸਟੇਜਸ ਨੇ, ਜਿਵੇਂ ਕਿ ਪਹਿਲੀ ਜਿਹੜੀ ਸਟੇਜ ਹੈਗੀ ਹੈ, ਜਨਮ ਤੋਂ ਲੈ ਕੇ 2 ਸਾਲ ਤੱਕ ਦੇਖਣ ਨੂੰ ਮਿਲਦੀ ਹੈ। ਪ੍ਰੀ ਆਪਰੇਸ਼ਨਲ ਸਟੇਜ ਤੁਹਾਨੂੰ 2 ਸਾਲ ਤੋਂ ਲੈ ਕੇ 7 ਸਾਲ ਤੱਕ ਦੇਖਣ ਨੂੰ ਮਿਲਦੀ ਹੈ। ਕੰਕਰੀਟ ਆਪਰੇਸ਼ਨਲ ਸਟੇਜ 7 ਤੋਂ 11 ਸਾਲ ਤੱਕ ਦੇਖਣ ਨੂੰ ਮਿਲਦੀ ਹੈ ਤੇ ਜਿਹੜੀ ਲਾਸਟ ਫਾਰਮਲ ਆਪਰੇਸ਼ਨਲ ਸਟੇਜ ਹੈਗੀ ਆ, 11 ਸਾਲ ਪਲੱਸ ਦੇਖਣ ਨੂੰ ਮਿਲਦੀ ਆ। ਕਿਹੜੇ ਕਿਹੜੇ ਫੀਚਰ ਹੈਗੇ ਆ ਜੀ, ਇਹਦੇ ਬਾਰੇ ਤੁਸੀਂ ਸਕਰੀਨਸ਼ਾਟ ਲੈ ਲਿਓ, ਇੱਕ ਵਾਰ ਵੈਸੇ ਪੜ੍ਹ ਲਿਓ, ਠੀਕ ਹੈ ਜੀ। ਇੱਕ ਵਾਰ ਵੈਸੇ ਬਾਰ-ਬਾਰ ਰੀਡ ਕਰੋਗੇ ਨਾ ਇਹਨਾਂ ਚੀਜ਼ਾਂ ਨੂੰ, ਤੁਹਾਡੇ ਜਿਹੜੇ ਕਨਸੈਪਟ ਨੇ ਉਹ ਪੱਕੇ ਹੁੰਦੇ ਜਾਣਗੇ। ਅਗਲਾ ਪ੍ਰਸ਼ਨ ਦੇਖੋ ਜੀ। While learning vocabulary list, who tend to make more errors of commission? Error of commission ਹੁੰਦਾ ਕੀ ਹੈ? ਵੀ ਹਾਜ਼ਰ ਜਵਾਬ ਦੇਣਾ, ਵੀ ਸ਼ਬਦਾਵਲੀ ਸੂਚੀਆਂ ਸਿੱਖਣ ਸਮੇਂ ਕੌਣ ਵੱਧ ਕਮਿਸ਼ਨ ਗਲਤੀਆਂ ਕਰਦਾ ਹੈ? ਸਹੀ ਜਵਾਬ ਇਹਦਾ ਕੀ ਹੋਊਗਾ ਜੀ? ਕਿ ਇੰਪਲਸਿਵ ਚਿਲਡਰਨ, ਭਾਵੁਕ ਬੱਚੇ, ਰਿਫਲੈਕਟਿਵ ਚਿਲਡਰਨ, ਪ੍ਰਤੀਬਿੰਬਿਤ ਬੱਚੇ, ਸਪੈਸ਼ਲ ਚਿਲਡਰਨ, ਵਿਸ਼ੇਸ਼ ਬੱਚੇ ਜਾਂ ਫਿਰ ਟੌਡਲਰਸ, ਛੋਟੇ ਬੱਚੇ। ਪਹਿਲਾਂ ਤਾਂ ਮੈਂ ਦੱਸ ਦਿੰਦਾ ਆ ਸਹੀ ਜਵਾਬ ਕੀ ਹੋਊਗਾ। ਇੰਪਲਸਿਵ ਚਿਲਡਰਨ ਇਹਦਾ ਸਹੀ ਜਵਾਬ ਹੋਊਗਾ। ਹੁਣ ਜੇਕਰ ਮੈਂ ਇੰਪਲਸਿਵ ਦੀ ਗੱਲ ਕੀਤੀ ਹੈ ਤੇ ਰਿਫਲੈਕਟਿਵ ਚਿਲਡਰਨ ਦੀ ਗੱਲ ਕਰਨੀ ਵੀ ਬਣਦੀ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਕਿ ਜਿਹੜੇ ਇੰਪਲਸਿਵ ਬੱਚੇ ਹੁੰਦੇ ਆ, ਉਹ ਬਹੁਤ ਹੀ ਫਾਸਟ ਜਵਾਬ ਦਿੰਦੇ ਆ, ਹਾਜ਼ਰ ਜਵਾਬ ਆਉਂਦਾ ਭਾਵੇਂ ਕੋਈ ਉਹਨਾਂ ਨੂੰ ਕੁਛ ਨਾ ਹੋਵੇ, ਵੀ ਸਿੱਧਾ ਹੱਥ ਹੱਥ ਖੜੇ ਕਰਕੇ ਜਵਾਬ ਦੇਣਗੇ ਕਿ ਬਈ ਇਹਦਾ ਆਹ ਜਵਾਬ ਆ। ਲੈਸ ਐਕੂਰੇਸੀ, ਉਹਦੇ ਵਿੱਚ ਸਹੀ ਹੋਣ ਦੀ ਗੁੰਜਾਇਸ਼ ਬਹੁਤ ਘੱਟ ਹੋਣੀ ਹੈ, ਬਹੁਤ ਜ਼ਿਆਦਾ ਗਲਤੀਆਂ ਕਰਨਗੇ। ਰਿਫਲੈਕਟਿਵ ਕਿਹੜੇ ਬੱਚੇ ਹੁੰਦੇ ਆ ਜੀ? ਜਿਹੜੇ ਕਿ ਹੌਲੀ ਹੌਲੀ ਰਿਸਪੌਂਸ ਦੇਣਗੇ, ਪਰ ਇਹਨਾਂ ਦੀ ਜਿਹੜੇ ਜਵਾਬ ਦੇਣਗੇ ਨਾ, ਉਹਦੇ ਵਿੱਚ ਸਹੀ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੋਣਗੇ। ਇਹਨਾਂ ਦੁਆਰਾ ਗਲਤੀਆਂ ਘੱਟ ਕੀਤੀਆਂ ਜਾਣਗੀਆਂ। ਸੋ ਸਹੀ ਜਵਾਬ ਕੀ ਬਣਿਆ ਜੀ? ਇੰਪਲਸਿਵ ਚਿਲਡਰਨ, ਨਾ ਕਿ ਰਿਫਲੈਕਟਿਵ ਚਿਲਡਰਨ। ਅੱਗੇ ਦੇਖ ਸਕਦੇ ਹੋ ਜੀ। Which of the following is not a positive incentive? Incentive ਹੁੰਦਾ ਕੀ ਹੈ? ਜੇਕਰ ਇੱਥੇ ਪ੍ਰੇਰਣਾ ਦੀ ਗੱਲ ਕੀਤੀ ਜਾ ਰਹੀ ਹੈ, ਇਨਸੈਂਟਿਵ, ਪੋਜ਼ਿਟਿਵ ਇਨਸੈਂਟਿਵ ਹੈ ਕਿ ਜੇਕਰ ਮੈਂ ਚਾਹੁੰਦਾ ਆ ਕਿ ਬੱਚੇ ਨੇ ਜੇਕਰ ਕੋਈ ਕੰਮ ਕੀਤਾ ਆ ਤੇ ਮੈਂ ਉਹਨੂੰ ਸ਼ਾਬਾਸ਼ੀ ਦੇ ਰਿਹਾ ਜਾਂ ਫਿਰ ਉਹਨੂੰ ਡਾਂਟ ਰਿਹਾ, ਤੇ ਇਹਦੇ ਵਿੱਚ ਪੋਜ਼ਿਟਿਵ ਇਨਸੈਂਟਿਵ ਕੀ ਹੋਊਗਾ? ਰਿਵਾਰਡ, ਇਨਾਮ ਦੇਣਾ, ਪ੍ਰੇਜ਼ ਕਰਨਾ, ਅਪਰੂਵਲ, ਪ੍ਰਵਾਨਗੀ ਜਾਂ ਫਿਰ ਪਨਿਸ਼ਮੈਂਟ, ਸਜ਼ਾ। ਨਾਮ ਪੜ੍ਹ ਕੇ ਹੀ ਪਤਾ ਲੱਗ ਗਿਆ ਹੋਣਾ ਤੁਹਾਨੂੰ, ਇਹਦਾ ਜਿਹੜਾ ਸਹੀ ਜਵਾਬ ਹੈਗਾ ਜੀ, ਪਨਿਸ਼ਮੈਂਟ ਹੈ। ਪਨਿਸ਼ਮੈਂਟ ਇੱਕ ਨੈਗੇਟਿਵ ਹੈ, ਕਿਉਂਕਿ ਇਹਨਾਂ ਨੇ ਇਹ ਪੁੱਛਿਆ ਨਾ ਕਿ ਪੋਜ਼ਿਟਿਵ ਕਿਹੜਾ ਨਹੀਂ ਹੈਗਾ। ਪੋਜ਼ਿਟਿਵ ਤਾਂ ਦੇਖੋ, ਇਨਾਮ ਦੇ ਰਹੇ ਹੋ, ਕਿਸੇ ਦੀ ਪ੍ਰੇਜ਼ ਕਰ ਰਹੇ ਹੋ, ਅਪਰੂਵਲ ਦੇ ਰਹੇ ਹੋ, ਪ੍ਰਵਾਨਗੀ ਦੇ ਰਹੇ ਹੋ, ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਜੀ ਪੋਜ਼ਿਟਿਵ। ਸੋ ਇੱਥੇ ਨਾਟ ਲਿਖਿਆ ਆ, ਆਪਸ਼ਨ ਨੰਬਰ ਡੀ ਜਵਾਬ ਟਿਕ ਲੱਗੂਗਾ। ਪੋਜ਼ਿਟਿਵ ਇਨਸੈਂਟਿਵ ਕੀ ਕੁਝ ਹੋ ਸਕਦਾ ਆ ਜੀ?
Reward, praise, approval, recognition, promotion, privilege. Punishment negative ਹੈ ਜੀ। ਫਾਈਨ ਲਗਾਉਣਾ, ਜੁਰਮਾਨਾ ਲਗਾਉਣਾ, ਇਹ ਨੈਗੇਟਿਵ ਹੈ ਜੀ। ਥ੍ਰੈਟ ਵਗੈਰਾ, ਰਿਪਰੀਮੈਂਡ, ਇਹ ਸਭ ਕੀ ਹੈ ਜੀ? ਡਾਂਟਣਾ, ਫਟਕਾਰਨਾ, ਇਹ ਸਭ ਨੈਗੇਟਿਵ ਇਨਸੈਂਟਿਵ ਹੈ ਜੀ। ਤੇ ਅਗਲਾ ਪ੍ਰਸ਼ਨ ਵੀ ਦੇਖ ਲੈਂਦੇ ਹਾਂ। Highest level of creativity is? ਰਚਨਾਤਮਕਤਾ ਦਾ ਸਭ ਤੋਂ ਉੱਚਾ ਪੱਧਰ ਕੀ ਹੈ? ਐਕਸਪ੍ਰੈਸਿਵ ਕ੍ਰੀਏਟੀਵਿਟੀ, ਪ੍ਰਗਟਾਤਮਕ ਰਚਨਾਤਮਕਤਾ, incentive, inventive, not incentive, inventive creativity, ਖੋਜੀ ਰਚਨਾਤਮਕਤਾ, ਇਨੋਵੇਟਿਵ ਕ੍ਰੀਏਟੀਵਿਟੀ, ਨਵੀਨਤਾਕਾਰੀ ਰਚਨਾਤਮਕਤਾ ਜਾਂ ਫਿਰ ਇਮਰਜੈਂਟ ਕ੍ਰੀਏਟੀਵਿਟੀ, ਉੱਭਰਦੀ ਰਚਨਾਤਮਕਤਾ। ਸਾਰੇ ਜਣੇ ਇਹਦਾ ਜਵਾਬ ਦਿਓ। ਸਹੀ ਜਵਾਬ ਕੀ ਹੋਊਗਾ ਜੀ? ਹਾਈਐਸਟ ਲੈਵਲ ਦੀ ਗੱਲ ਕੀਤੀ ਹੈ, ਮਤਲਬ ਕ੍ਰੀਏਟੀਵਿਟੀਆਂ ਸਾਰੀਆਂ ਨੇ, ਬਟ ਇਹਦੇ ਵਿੱਚ ਹਾਈਐਸਟ ਲੈਵਲ ਵਾਲੀ ਕ੍ਰੀਏਟੀਵਿਟੀ ਕਿਹੜੀ ਹੈ? ਇੱਥੇ ਦੱਸ ਦਿਓ ਕਿਹੜੀ ਹਾਈਐਸਟ ਲੈਵਲ ਦੀ ਕ੍ਰੀਏਟੀਵਿਟੀ ਹੈਗੀ ਆ। ਇਮਰਜੈਂਟ ਦੇਖ ਸਕਦੇ ਹੋ, ਮੈਂ ਲੋਵੈਸਟ ਤੇ ਹਾਈਐਸਟ ਵੀ ਲਿਖਿਆ ਹੋਇਆ। ਹਾਈਐਸਟ ਕਿਹੜੀ ਆ ਜੀ? ਹਾਈਐਸਟ ਇੱਥੇ ਵਿੱਚ ਇਮਰਜੈਂਟ। ਆਪਸ਼ਨ ਨੰਬਰ ਡੀ ਜਵਾਬ ਨੂੰ ਲਗਾ ਦਿਓ ਟਿਕ ਤੇ ਬਾਕੀ ਇਹਨਾਂ ਬਾਰੇ ਸਮਝ ਵੀ ਲਿਓ ਡਿਸਕ੍ਰਿਪਸ਼ਨ ਵਿੱਚ ਕੀ ਲਿਖਿਆ ਹੋਇਆ ਕਿ ਸਭ ਤੋਂ ਲੋਵੈਸਟ ਕਿਹੜੀ ਹੈਗੀ? ਐਕਸਪ੍ਰੈਸਿਵ, ਉਸ ਤੋਂ ਬਾਅਦ ਇਨਵੈਂਟਿਵ, ਫਿਰ ਉਸ ਤੋਂ ਬਾਅਦ ਇਨੋਵੇਟਿਵ, ਉਸ ਤੋਂ ਬਾਅਦ ਇਮਰਜੈਂਟ ਕ੍ਰੀਏਟੀਵਿਟੀ। ਠੀਕ ਹੈ ਜੀ। ਅਗਲਾ ਪ੍ਰਸ਼ਨ ਵੀ ਦੇਖ ਲੈਂਦੇ ਆ। ਇਨਸਾਈਟਫੁਲ ਲਰਨਿੰਗ, ਵੁਲਫਗੈਂਗ ਕੋਲਰ ਦੀ ਥਿਊਰੀ ਹੈਗੀ ਆ। ਇਹਦੇ ਬਾਰੇ ਵੀ ਮੈਂ ਵੀਡੀਓ ਬਣਾਈ ਹੋਈ ਆ, ਥਿਊਰੀ ਵਾਲੀ ਵੀਡੀਓ, ਜਿਨ੍ਹਾਂ ਨੂੰ ਅੱਜ ਕੱਲ੍ਹ ਦੇ ਜਿਹੜੇ ਸਟੂਡੈਂਟਸ ਹੈਗੇ ਆ, ਐਸਪੀਰੈਂਟ ਹੈਗੇ ਆ, ਦੇਖਣਾ ਨਹੀਂ ਪਸੰਦ ਕਰਦੇ। ਹਰ ਹਰ ਕਿਸੇ ਨੂੰ ਸ਼ਾਰਟਕਟ ਚਾਹੀਦਾ ਆ, ਬਟ ਕੋਈ ਗੱਲ ਨਹੀਂ, ਮੈਂ ਤੁਹਾਨੂੰ ਵੈਸੇ ਦੱਸ ਦਿੰਦਾ ਆ। ਇਨਸਾਈਟਫੁਲ ਲਰਨਿੰਗ ਦੀ ਜਿਹੜੀ ਥਿਊਰੀ ਹੈਗੀ ਆ, ਵੁਲਫਗੈਂਗ ਕੋਲਰ ਦੁਆਰਾ ਦਿੱਤੀ ਗਈ ਆ, ਜਿਹਦੇ ਵਿੱਚ ਕਿਹੜੀ ਗੱਲ ਕੀਤੀ ਗਈ ਹੈ? Understanding all aspect of use ਜਾਂ ਫਿਰ any degree of pattern perception is sufficient ਜਾਂ ਫਿਰ ਬੋਥ A and B ਜਾਂ ਫਿਰ ਨਨ ਆਫ the above. ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਬਣੂਗਾ ਜੀ, ਉਹ ਕੀ ਬਣੂਗਾ? Understanding all aspect of use. ਮੈਂ ਤੁਹਾਨੂੰ ਨਾ ਇੱਕ ਕਹਾਣੀ ਸੁਣਾਈ ਸੀਗੀ, ਯਾਦ ਆ ਤੁਹਾਨੂੰ? ਬਾਂਦਰਾਂ ਵਾਲੀ ਕਹਾਣੀ ਸੁਣਾਈ ਸੀਗੀ। ਚਿੰਪੈਂਜੀ ਹੁੰਦਾ ਆ, ਕਮਰੇ ਵਿੱਚ ਉਹਨੂੰ ਸਿੱਟ ਦਿੰਦੇ ਆ ਤੇ ਉਹਦੇ ਵਿੱਚ ਕੁਝ ਡੰਡੇ ਰੱਖ ਦਿੰਦੇ ਆ, ਕੁਝ ਬਾਕਸ ਪਏ ਹੁੰਦੇ ਆ ਤੇ ਚਿੰਪੈਂਜ਼ੀ, ਮਤਲਬ ਚਿੰਪੈਂਜ਼ੀ ਨੇ ਨਾ ਹੱਥ ਮਾਰ ਕੇ ਉਹਨਾਂ ਕੇਲਿਆਂ ਨੂੰ ਪ੍ਰਾਪਤ ਕਰਨਾ ਹੁੰਦਾ ਆ, ਕਿਉਂਕਿ ਕੇਲੇ ਛੱਤ ਦੇ ਉੱਪਰ ਟੰਗੇ ਹੁੰਦੇ ਆ। ਤੇ ਮਤਲਬ ਦਿਮਾਗ ਦਮੂਗ ਲਾ ਕੇ ਹਨਾ ਵੀ ਉਹ ਸਾਰਾ ਕੁਝ ਟਰਾਈ ਕਰਕੇ ਤੇ ਬਾਅਦ ਵਿੱਚ ਨਾ ਚਿੰਪੈਂਜ਼ੀ ਦੇ ਦਿਮਾਗ ਵਿੱਚ ਇੱਕ ਆਈਡੀਆ ਆਉਂਦਾ ਵੀ ਉਹ ਬਾਕਸ ਰੱਖ ਲੈਂਦਾ ਆ ਤੇ ਫਿਰ ਡੰਡਾ ਚੁੱਕ ਲੈਂਦਾ ਆ ਤੇ ਡੰਡਾ ਮਾਰ ਕੇ ਨਾ ਕੇਲੇ ਤੋੜ ਕੇ ਖਾ ਲੈਂਦਾ ਆ। ਤੇ ਮਤਲਬ ਇਹਦੇ ਵਿੱਚ ਨਾ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਆ, understanding all aspect of use. So option number A ਜਵਾਬ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਅੱਗੇ ਦੇਖ ਲਓ ਜੀ, ADHD ਦੀ ਸਿੱਧੀ ਸਿੰਪਲ ਫੁੱਲ ਫਾਰਮ ਪੁੱਛ ਲਈ ਗਈ ਹੈ। ADHD ਕੀ ਹੈ ਜੀ? ਇਹ ਇੱਕ ਤਰ੍ਹਾਂ ਦਾ ਕਹਿ ਲਓ ਡਿਸਆਰਡਰ ਹੈਗਾ ਆ, ਬੱਚੇ ਟਿਕ ਕੇ ਨਹੀਂ ਬੈਠਦੇ ਹਨਾ। ਤੇ ਇਹਦੇ ਵਿੱਚ ਜਿਹੜਾ ਬੱਚਾ ਹੈਗਾ ਆ, ਜੇਕਰ ਉਹਨੂੰ ADHD ਹੈਗਾ ਤੇ ADHD ਦੀ ਇਹਨਾਂ ਨੇ ਫੁੱਲ ਫਾਰਮ ਪੁੱਛ ਲਈ ਵੀ ADHD ਦੀ ਫੁੱਲ ਫਾਰਮ ਕੀ ਹੈ। ਇਹਦੇ ਵਿੱਚ ਤੁਸੀਂ ਫੋਕਸ ਨਹੀਂ ਕਰ ਪਾਉਂਦੇ, ਡਿਸਟਰੈਕਟ ਹੋ ਜਾਂਦੇ ਹੋ, ਇਮੋਸ਼ਨਸ ਵਗੈਰਾ ਤੇ ਨਹੀਂ ਕੰਟਰੋਲ ਕਰ ਪਾਉਂਦੇ। ਸਹੀ ਜਵਾਬ ਦੀ ਮੈਂ ਗੱਲ ਕਰੂੰਗਾ। ਸਹੀ ਜਿਹੜਾ ਤੁਹਾਡਾ ਜਵਾਬ ਬਣੇਗਾ ਜੀ, ਉਹ ਬਣੂਗਾ ਜੀ attention deficit hyper activity disorder. ਬਾਕੀ ਦੀਆਂ ਆਪਸ਼ਨਾਂ ਤੁਸੀਂ ਪੜ੍ਹ ਲਿਓ, ਮੈਂ ਸਿੱਧਾ ਸਿੱਧਾ ਜਵਾਬ ਦਿੱਤਾ ਇਹਦਾ, ਕਿਉਂਕਿ ਸਟੈਟਿਕ ਬੇਸਡ ਹੀ ਪ੍ਰਸ਼ਨ ਆ।
ਅੱਗੇ ਦੇਖੋ ਜੀ, Which of the following does not represent signal learning? Signal learning ਤੋਂ ਰਿਲੇਟਡ ਕੋਈ ਪ੍ਰਸ਼ਨ ਹੈ। ਸਿਗਨਲ ਲਰਨਿੰਗ ਹੁੰਦੀ ਕੀ ਹੈ, ਇਹਦੇ ਬਾਰੇ ਪਹਿਲਾਂ ਪਤਾ ਹੋਣਾ ਚਾਹੀਦਾ ਆ। ਜੇਕਰ ਉਹ ਪਤਾ ਲੱਗ ਗਿਆ ਤੇ ਤੁਸੀਂ ਇਸ ਪ੍ਰਸ਼ਨ ਦਾ ਜਵਾਬ ਦੇ ਸਕਦੇ ਹੋ। ਆਪਸ਼ਨਾਂ ਨੂੰ ਦੇਖ ਲੈਂਦੇ ਆ ਤੇ ਤੁਸੀਂ ਦੱਸੋ ਇਹਦਾ ਜਵਾਬ ਸਹੀ ਹੋਊਗਾ ਕੀ। Anxiety on seeing an exam paper, ਪ੍ਰੀਖਿਆ ਪੱਤਰ ਦੇਖ ਕੇ ਘਬਰਾਹਟ। Happiness on hearing a loved one's voice, ਵੀ ਜਦੋਂ ਆਪਣਾ ਕੋਈ ਪਿਆਰਾ ਹੁੰਦਾ ਆ, ਮਦਰ ਹੋ ਸਕਦੀ ਹੈ, ਆਪਣੀ ਵਾਈਫ ਹੋ ਸਕਦੀ ਹੈ ਜਾਂ ਫਿਰ ਕੋਈ ਆਪਣਾ ਕੋਈ ਵੀ ਹੋ ਸਕਦਾ ਆਪਣਾ ਪਿਆਰਾ, ਜਦੋਂ ਤੁਸੀਂ ਉਹਦੀ ਖੁਸ਼ ਹੋ ਜਾਂਦੇ ਹੋ ਵੀ ਪਿਆਰੇ ਦੀ ਆਵਾਜ਼ ਸੁਣ ਕੇ ਖੁਸ਼ੀ। ਜਾਂ ਫਿਰ dog salivating to a buzzer, ਕਿ ਬਜ਼ਰ ਤੇ ਕੁੱਤੇ ਦਾ ਲਾਰ ਕੱਢਣਾ, ਵੀ ਇਹ ਤਾਂ ਦੇਖ ਲਓ ਕਿਹਦੀ ਥਿਊਰੀ ਹੈਗੀ ਹੈ। ਇਵਾਨ ਪੈਵਲੋਵ ਨੇ ਕੁੱਤਿਆਂ ਤੇ ਐਕਸਪੈਰੀਮੈਂਟ ਕੀਤਾ ਸੀਗਾ, ਇਹਦੀ ਗੱਲ ਕੀਤੀ ਜਾ ਰਹੀ ਹੈ ਇਹਦੇ ਵਿੱਚ। ਤੇ last, classifying animal as mammals, ਜਾਂ ਫਿਰ ਜਾਨਵਰਾਂ ਨੂੰ ਥਣਧਾਰੀ ਵਜੋਂ ਵਰਗੀਕ੍ਰਿਤ ਕਰਨਾ। ਸਹੀ ਜਵਾਬ ਦੀ ਗੱਲ ਕਰਦੇ ਹਾਂ ਜੀ, ਆਪਸ਼ਨ ਨੰਬਰ ਜਿਹੜਾ ਤੁਹਾਡਾ ਡੀ ਹੈ ਜੀ, ਇਹ ਬਿਲਕੁਲ ਤੁਹਾਡਾ ਸਹੀ ਹੋਊਗਾ, ਕਿਉਂਕਿ ਬਾਕੀ ਦੀਆਂ ਜਿਹੜੀਆਂ ਆਪਸ਼ਨਾਂ ਨੇ ਉਹ ਸਿਗਨਲ ਲਰਨਿੰਗ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਸਿਗਨਲ ਲਰਨਿੰਗ ਦੇ ਵਿੱਚ ਨਾ ਤੁਸੀਂ ਆਟੋਮੈਟਿਕ ਇਮੋਸ਼ਨਲ ਜਾਂ ਫਿਰ ਫਿਜ਼ੀਕਲ ਰਿਸਪੌਂਸ ਦੇਖਣ ਨੂੰ ਮਿਲਦਾ ਆ, ਜਿਵੇਂ ਕਿ ਘਬਰਾਹਟ ਹੋ ਰਹੀ ਆ ਕਿਸੇ ਨੂੰ ਐਗਜ਼ਾਮ ਪੇਪਰ ਕਰਕੇ, ਜਾਂ ਫਿਰ ਉਹਦੇ ਮੂੰਹ ਚੋਂ, ਕੁੱਤੇ ਦੇ ਮੂੰਹ ਚੋਂ ਲਾਰ ਨਿਕਲ ਰਹੀ ਆ, ਜਾਂ ਫਿਰ ਕਿਸੇ ਨੂੰ ਖੁਸ਼ੀ ਹੋ ਰਹੀ ਆ ਕੋਈ ਗੱਲ ਸੁਣ ਕੇ। ਤੇ ਇਹ ਸਾਰੀਆਂ ਚੀਜ਼ਾਂ ਕੀ ਹੈਗੀਆਂ ਨੇ ਜੀ? Signal learning. But signal learning ਕੀ ਨਹੀਂ ਹੈਗੀ ਜੀ? ਕਿ ਜਾਨਵਰਾਂ ਨੂੰ, ਮੈਮਲਸ ਨੂੰ, ਮਤਲਬ ਉਹਨਾਂ ਨੂੰ ਵੱਖਰਾ ਕਰਕੇ ਰੱਖਿਆ ਜਾ ਰਿਹਾ, ਤੇ ਇਹ ਸਿਗਨਲ ਲਰਨਿੰਗ ਨਹੀਂ ਹੈਗੀ। ਸੋ ਆਪਸ਼ਨ ਨੰਬਰ ਡੀ ਜਵਾਬ ਤੁਹਾਡਾ ਸਹੀ ਹੈ ਜੀ। ਅਗਲਾ ਪ੍ਰਸ਼ਨ ਦੇਖ ਸਕਦੇ ਹੋ। ਇਹਨਾਂ 'ਚ ਤੁਸੀਂ ਦੱਸਣਾ ਆ, Which of the following is not an acquired behaviour? ਹੇਠ ਲਿਖਿਆ ਵਿੱਚੋਂ ਕਿਹੜਾ ਅਧਿਗ੍ਰਹਿਤ ਵਿਹਾਰ ਨਹੀਂ ਹੈ? ਮੈਨਰ ਸ਼ਿਸ਼ਟਾਚਾਰ, ਟ੍ਰੈਡੀਸ਼ਨ ਪਰੰਪਰਾਵਾਂ, ਕਸਟਮ ਰੀਤੀ ਰਿਵਾਜ ਜਾਂ ਫਿਰ ਇੰਸਟਿੰਕਟਸ ਸਹਿਜ ਗਿਆਨ। ਅਕਵਾਇਰਡ ਬਿਹੇਵੀਅਰ ਦੀ ਗੱਲ ਕੀਤੀ ਜਾ ਰਹੀ ਹੈ। ਅਕਵਾਇਰਡ ਬਿਹੇਵੀਅਰ, ਪਹਿਲਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਆ ਵੀ ਕਿਹੜੇ ਬਿਹੇਵੀਅਰ ਨੂੰ ਅਕਵਾਇਰ ਕੀਤਾ ਜਾ ਸਕਦਾ, ਕਿਹੜੇ ਬਿਹੇਵੀਅਰ ਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ। ਸੋ ਮੈਂ ਤੁਹਾਨੂੰ ਸਹੀ ਜਵਾਬ ਦੱਸ ਦਿੰਦਾ ਆ, ਇਨਸਟਿੰਕਟ। ਇਹ ਬਾਈ ਬਰਥ ਇਹ ਚੀਜ਼ਾਂ ਆਉਂਦੀਆਂ ਨੇ, ਇੰਸਟਿੰਕਟਸ ਬਾਈ ਬਰਥ ਆਉਂਦੀਆਂ ਨੇ। ਕਸਟਮਸ ਹੋ ਗਿਆ, ਟ੍ਰੈਡੀਸ਼ਨ ਹੋ ਗਿਆ, ਮੈਨਰਸ ਹੋ ਗਿਆ, ਇਹ ਤੁਸੀਂ ਸਿੱਖਦੇ ਹੋ ਸਮਾਜ ਵਿੱਚ ਰਹਿ ਕੇ। ਇੱਥੇ ਤੁਸੀਂ ਦੇਖ ਸਕਦੇ ਹੋ, ਅਕਵਾਇਰਡ ਬਿਹੇਵੀਅਰ ਜਿਹੜਾ ਕਿ ਜਨਮ ਤੋਂ ਬਾਅਦ ਸਿੱਖਿਆ ਜਾਂਦਾ ਆ, ਇਹ ਤੁਹਾਡਾ ਐਨਵਾਇਰਮੈਂਟ, ਤੁਹਾਡੇ ਅਨੁਭਵ ਨਾਲ ਇਹ ਚੀਜ਼ਾਂ ਸਿੱਖਦੇ ਹੋ ਤੁਸੀਂ। Can be changed, ਇਹਨੂੰ ਮੋਡੀਫਾਈ ਕੀਤਾ ਜਾ ਸਕਦਾ ਜਾਂ ਬਦਲਿਆ ਜਾ ਸਕਦਾ ਆ, ਜਿਵੇਂ ਕਿ ਮੈਨਰਸ, ਟ੍ਰੈਡੀਸ਼ਨ, ਕਸਟਮਸ। ਇਨਸਟਿੰਕਟ ਕੀ ਹੁੰਦੇ ਆ ਜੀ? ਇਹ ਜਨਮ ਤੋਂ ਹੀ ਤੁਹਾਡੇ ਅੰਦਰ ਮੌਜੂਦ ਹੁੰਦੇ ਆ। ਇਹ ਬਾਇਓਲੋਜੀਕਲ ਹੁੰਦੇ ਆ ਜਾਂ ਫਿਰ ਤੁਹਾਡੇ ਪੇਰੈਂਟਸ ਦੇ ਵਿੱਚ ਜਿਹੜੀ ਚੀਜ਼ ਹੁੰਦੀ ਹੈ, ਉਹੀ ਤੁਹਾਨੂੰ ਚੀਜ਼ ਮਿਲ ਜਾਂਦੀ ਹੈ। ਆਟੋਮੈਟਿਕ ਹੁੰਦੇ ਤੇ ਨੈਚੁਰਲ ਹੁੰਦੇ ਆ, ਜਿਵੇਂ ਰੋਣਾ ਜਾਂ ਡਰ ਜਾਂ ਫਿਰ ਕੋਈ ਹੋਰ ਚੀਜ਼। ਇਹ ਸਾਰੀਆਂ ਕੀ ਨੇ ਜੀ? ਇਹ ਸਾਰੀਆਂ ਹੈਗੀਆਂ ਨੇ ਜੀ ਇਨਸਟਿੰਕਟ। ਅੱਗੇ ਦੇਖ ਲਓ ਜੀ, ਅਗਲਾ ਜਿਹੜਾ ਪ੍ਰਸ਼ਨ ਹੈਗਾ ਆ, select type question. Select type question ਕਿਹੜੇ ਹੁੰਦੇ ਆ ਜੀ? ਸਿਲੈਕਟ ਮਤਲਬ ਚੁਣੋ, ਚੁਣੋ ਕਿਸਮ ਦੇ ਸਵਾਲ। ਇਹ ਕਿਹੜੇ ਰੂਪ ਵਿੱਚ ਹੋ ਸਕਦੇ ਆ? ਟਰੂ ਫਾਲਸ ਸਟੇਟਮੈਂਟ ਹੋ ਸਕਦੇ ਆ, match the item, matching items ਜਾਂ ਫਿਰ ਐਸੇ ਕੁਐਸਚਨ ਜਾਂ ਫਿਰ MCQ, multiple choice questions. ਇਹਦੇ ਵਿੱਚ ਹੁਣ ਦੇਖੋ, ਥੱਲੇ ਆਪਸ਼ਨਾਂ ਦਿੱਤੀਆਂ ਹੋਈਆਂ ਨੇ। A B ਸਹੀ ਹੈ, C D ਸਹੀ ਹੈ, A B D ਸਹੀ ਹੈ ਜਾਂ ਫਿਰ B C D ਸਹੀ ਹੈ। ਦੇਖੋ, ਐਸੇ ਟਾਈਪ ਜਿਹੜੇ ਕੁਐਸਚਨਸ ਹੁੰਦੇ ਆ, ਇਹਦੇ ਵਿੱਚ ਤਾਂ ਤੁਹਾਨੂੰ ਬਹੁਤ ਜ਼ਿਆਦਾ ਲਿਖਣਾ ਪੈਂਦਾ ਆ, ਸੋ ਇਹ ਤਾਂ ਸਿਲੈਕਟ ਟਾਈਪ ਨਹੀਂ ਹੋ ਸਕਦੇ। ਬਾਕੀ ਟਰੂ ਫਾਲਸ ਹੋ ਗਿਆ, ਮੈਚ ਦੀ ਆਈਟਮ, ਜਿਹਨੂੰ ਮੈਚ ਦੀ ਕਾਲਮ ਕਹਿ ਰਹੇ ਹੋ, matching item, multiple choice question, ਇਹ ਸਾਰੇ ਸਿਲੈਕਟ ਟਾਈਪ ਕੁਐਸਚਨਸ ਨੇ। ਕਹਿਣ ਦਾ ਭਾਵ ਵੀ ਇਹਦੇ ਵਿੱਚ ਸਹੀ ਜਵਾਬ ਕੀ ਬਣੂਗਾ ਜੀ? A B ਤੇ D, A B ਤੇ D, ਇਹ ਤੁਹਾਡਾ ਸਹੀ ਜਵਾਬ ਹੈ ਜੀ।
ਆਪਸ਼ਨ ਨੰਬਰ 3। ਤੇ ਇਹ ਸੀਗੇ ਜੀ ਅੱਜ ਦੇ ਆਪਣੇ ਕੁਝ ਪ੍ਰਸ਼ਨ। 14 ਵਿੱਚੋਂ ਤੁਹਾਡੇ ਪ੍ਰਸ਼ਨ ਕਿੰਨੇ ਬਣੇ ਆ ਜੀ? ਤੇ ਮੈਂ ਕੋਸ਼ਿਸ਼ ਕਰਦਾ ਹੁੰਨਾ ਜਿਹੜੇ ਡਾਊਟ ਵਾਲੇ ਪ੍ਰਸ਼ਨ ਨੇ, ਉਹਨਾਂ ਨੂੰ ਤੁਹਾਡੇ ਤੋਂ ਦੂਰ ਹੀ ਰੱਖਿਆ ਜਾਵੇ, ਕਿਉਂਕਿ ਕਨਫਿਊਜ਼ਨ ਜ਼ਿਆਦਾ ਹੁੰਦੀ ਆ। ਬਾਕੀ ਇੱਥੇ ਤੁਹਾਡੇ 14 ਵਿੱਚੋਂ ਕਿੰਨੇ ਨੰਬਰ ਬਣੇ ਆ, ਇਹਦੇ ਬਾਰੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਤੇ ਇਸ ਵੀਡੀਓ ਨੂੰ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.